ਕਿ ਝੁਕੇ ਨਹੀਂ ਸਰਹੰਦ ਦੇ ਸੂਬੇਦਾਰ ਅੱਗੇ, ਬਾਰੀ ਵਿੱਚੋਂ ਪਹਿਲਾਂ ਪੈਰ ਲੰਘਾਇਆ ਏ। ਆ ਛੋਟੇ ਛੋਟੇ ਬਾਲਾਂ ਦੇ ਜੈਕਾਰਿਆਂ ਨੇ ਸੂਬੇ ਦਾ ਮਨਸੂਬਾ ਤੋੜ ਵਿਖਾਇਆ ਏ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿੰਨੀਆਂ ਵੀ ਕੁਰਬਾਨੀਆਂ ਪੇਸ਼ ਕੀਤੀਆਂ, ਇਨਸਾਨੀਅਤ ਨੂੰ ਬਚਾਉਣ ਲਈ ਕੀਤੀਆਂ। ਇਹੀ ਵਜ੍ਹਾ ਹੈ ਕਿ ਮੇਰੇ ਸ਼ਹਿਰ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਸਭ ਤੋਂ ਵੱਡਾ ਧਰਮ ਇਨਸਾਨੀਅਤ ਦਾ ਧਰਮ ਨਿਭਾਉਂਦਿਆਂ ਹੋਇਆਂ ਕਿਹਾ ਕਿ ਸੂਬੇਦਾਰਾ, ਬੱਚਿਆਂ ਤੇ ਜ਼ੁਲਮ ਨਾ ਕਰ, ਇਸਲਾਮ ਜ਼ੁਲਮ ਕਰਨ ਦੀ ਇਜਾਜ਼ਤ ਨਹੀਂ ਦਿੰਦਾ ਹੈ। ਮੈਂ ਅੱਜ ਛੋਟੇ ਸਾਹਿਬਜ਼ਾਦਿਆਂ ਨੂੰ ਸਲਾਮ ਪੇਸ਼ ਕਰਨ ਦੇ ਲਈ ਆਏ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਤੁਹਾਡੀ ਜਿਹੜੀ ਇਹ ਲਾਸਾਨੀ ਕੁਰਬਾਨੀ ਕਦੀ ਫਰਾਮੋਸ਼ ਨਹੀਂ ਕੀਤੀ ਜਾਏਗੀ। गवाही देती है चमकौर की कच्ची गढ़ी अभी, शहीदों का लहू एक बूंद भी जाया नहीं जाता। और सितमगर ने मासूमों पर सितम की इंतहा कर दी, कहीं दीवार में बच्चों को चिनवाया नहीं जाता। और लुटाने पड़ते हैं माता पिता के साथ बेटे भी, यूं ही सरवंशदानी जग में कहलाया नहीं जाता। ਨੂੰ ਯਾਦ ਕਰਕੇ ਰੋਇਆ ਨਹੀਂ ਜਾਂਦਾ, ਸ਼ਹੀਦ ਦੇ ਪੈਗਾਮ ਨੂੰ ਅੱਗੇ ਪਹੁੰਚਾਇਆ ਜਾਂਦਾ ਹੈ। ਮੈਨੂੰ ਰੋਣਾ ਆਇਆ ਅੱਜ ਕਿ ਜਿੰਨੀਆਂ ਲਾਈਟਾਂ, ਬਹੁਤ ਸੋਹਣੇ ਇੰਤਜ਼ਾਮ ਐਸਜੀਪੀਸੀ ਨੇ, ਪੰਜਾਬ ਸਰਕਾਰ ਨੇ, ਪੂਰੇ ਸਿੱਖ ਪੰਥ ਨੇ ਕੀਤੇ, ਤਰ੍ਹਾਂ ਤਰ੍ਹਾਂ ਦੇ ਫੁੱਲ ਖਿੜੇ ਹੋਏ ਹਨ। ਇਹ ਫੁੱਲ, ਇਹ ਲਾਈਟਾਂ, ਇਹ ਕਿਸੇ ਰੌਸ਼ਨੀ ਜਾਂ ਖੁਸ਼ਬੂ ਦੀਆਂ ਮੁਹਤਾਜ ਨਹੀਂ, ਇਹ ਸ਼ਹੀਦਾਂ ਦਾ ਖੂਨ ਹੈ।
ਧਰਮਾਂ ਦਾ ਇਤਿਹਾਸ ਪੜ੍ਹਨਾ, ਦੂਜੇ ਧਰਮਾਂ ਦੇ ਇਤਿਹਾਸ ਦੇ ਵਿੱਚ ਇੰਨੀ ਰੁਚੀ ਰੱਖਣਾ, ਉਸ ਨੂੰ ਅਧਿਐਨ ਕਰਨਾ, ਇਹ ਕਿੱਦਾਂ ਮਨ ਦੇ ਵਿੱਚ ਆਇਆ?
ਸਿੱਖ ਪੰਥ ਦੇ ਰਹਿਬਰ ਨੇ, ਸਿੱਖ ਪੰਥ ਦੇ ਦਸਵੇਂ ਗੁਰੂ ਨੇ, ਲੇਕਿਨ ਕਿਤੇ ਨਾ ਕਿਤੇ ਵੀਰੇ ਉੱਚ ਦੇ ਪੀਰ ਸਾਡੇ ਵੀ ਨੇ। ਜੇ ਅਸੀਂ ਉੱਚ ਦੇ ਪੀਰ ਨੂੰ ਛੱਡ ਦਈਏ, ਕੀ ਗੁਰੂ ਨਾਨਕ ਦੇ ਨਾਲ ਭਾਈ ਬਾਲਾ ਜੀ ਮਰਦਾਨਾ ਜੀ ਨਹੀਂ ਹਨ? ਕੀ ਗਨੀ ਖਾਨ ਨਬੀ ਖਾਨ ਦੀ ਕੁਰਬਾਨੀ ਇਸਲਾਮ ਦਾ ਪ੍ਰਗਟਾਵਾ ਨਹੀਂ ਕਰਦੀ?
ਕਿ ਹੋਸ਼ ਆ ਜਾਏ, ਹਰ ਸਵਾਲ ਦਾ ਠੋਕ ਜਵਾਬ ਦੇਣਾ, ਉਹਦੀ ਹੋਸ਼ ਭੁਲਾਇਓ ਕਿ ਹੋਸ਼ ਆ ਜਾਏ, ਅੱਖਾਂ ਅੱਖਾਂ ਵਿੱਚ ਪਾ ਕੇ ਗੱਲ ਕਰਿਓ, ਉਹਨੂੰ ਅੱਖਾਂ ਦਿਖਾਇਓ ਕਿ ਹੋਸ਼ ਆ ਜਾਏ, ਕਲਮਾ ਪੜ੍ਹਨ ਲਈ ਕਹੇ ਤਾਂ ਤੁਸੀਂ ਅੱਗੋਂ ਗੱਜ ਕੇ ਫਤਿਹ ਬੁਲਾਇਓ ਕਿ ਹੋਸ਼ ਆ ਜਾਏ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ fatehgarh sahib ਉਸ ਧਰਤੀ ਤੇ ਮੌਜੂਦ ਹਾਂ ਜਿੱਥੇ ਧੰਨ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ। ਤਾਂ ਇਸ ਦੇ ਵਿੱਚ ਹੀ ਮਲੇਰਕੋਟਲੇ ਦੀ ਧਰਤੀ ਜ਼ਰੂਰ ਸਾਨੂੰ ਯਾਦ ਆਉਂਦੀ ਹੈ, ਕਿਉਂਕਿ ਜੇ ਗੱਲ ਕਰਦੇ ਹਾਂ ਜਿਹੜੇ ਨਵਾਬ ਮਲੇਰਕੋਟਲਾ ਸਨ, ਉਹੀ ਪੂਰੀ ਸਭਾ ਦੇ ਵਿੱਚ ਸਨ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਸੀ। ਤਾਂ ਮਲੇਰਕੋਟਲੇ ਦੀ ਜ਼ਮੀਨ ਤੋਂ ਹੀ ਸਾਡੇ ਨਾਲ ਇੱਕ ਸਾਡਾ ਜਿਹੜੇ ਹੈ, ਜ਼ਰੂਰ ਮੈਂ ਕਵਾਂਗਾ, ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਮੁਸਲਿਮ ਵੀਰ ਹੈ, ਪਰ ਇਹ ਨਾ ਜਿਹੜੇ ਹੈ ਕਾਫੀ ਦੇਰ ਤੋਂ ਪੰਥਕ ਜਿਹੜੇ ਹੈ ਕਵੀ ਨੇ। ਜ਼ਮੀਰ ਅਲੀ ਜ਼ਮੀਰ ਇਸ ਸਮੇਂ ਸਾਡੇ ਨਾਲ ਮੌਜੂਦ ਹੈ ਤੇ ਨਾਲ ਹੀ ਜੇ ਗੱਲ ਕਰਦੇ ਹਾਂ ਇੰਟਰਨੈਸ਼ਨਲ ਕਵੀ ਵੀ ਸਾਡੇ ਨਾਲ ਮੌਜੂਦ ਹੈ। ਜ਼ਰੂਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਇੱਥੇ ਆ ਗੱਲਬਾਤ ਕਰਦੇ ਹਾਂ ਤੇ ਪਹਿਲਾਂ ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤਾਂ ਮੈਨੂੰ ਇੱਕ ਗੱਲ ਦੱਸੋ ਵੀ ਪੰਥਕ ਕਵੀ, ਪਰ ਪੰਥਕ ਕਵੀ ਤਾਂ ਬਹੁਤ ਸੁਣੇ ਨੇ, ਪਰ ਤੁਸੀਂ ਜਿਹੜੇ ਆ ਸਿੱਖ ਪੰਥ ਦੇ ਵਿੱਚ ਇਹਨਾਂ ਦੇ ਇਤਿਹਾਸ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਆ, ਅੱਜ ਉਹ ਦਿਹਾੜਾ ਜਦੋਂ ਸੂਬੇ ਦੀ ਦੂਜੀ ਕਚਹਿਰੀ ਲੱਗੀ ਸੀ।
ਵਾਹ ਵਾਹ।
ਦੂਜੇ ਧਰਮਾਂ ਦਾ ਇਤਿਹਾਸ ਪੜ੍ਹਨਾ, ਦੂਜੇ ਧਰਮਾਂ ਦੇ ਇਤਿਹਾਸ ਦੇ ਵਿੱਚ ਇੰਨੀ ਰੁਚੀ ਰੱਖਣਾ, ਉਸ ਨੂੰ ਅਧਿਐਨ ਕਰਨਾ, ਇਹ ਕਿੱਦਾਂ ਮਨ ਦੇ ਵਿੱਚ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ। ਭਾਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਦੂਜੇ ਧਰਮ ਦੀ, ਧਰਮ ਸਭ ਤੋਂ ਵੱਡਾ ਇਨਸਾਨੀਅਤ ਦਾ ਧਰਮ ਹੈ। ਮੇਰਾ ਮੰਨਣਾ ਇਹ ਹੈ ਕਿ ਜੇ ਮੈਂ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਦਾ ਉਮਤੀ ਹਾਂ ਤੇ ਮੈਨੂੰ ਜ਼ਾਲਿਮ ਅਤੇ ਮਜ਼ਲੂਮ ਦਾ ਫਰਕ ਪਤਾ ਹੋਣਾ ਚਾਹੀਦਾ ਹੈ, ਤਾਂ ਹੀ ਮੈਂ ਮੁਹੰਮਦ ਸਾਹਿਬ ਦਾ ਪੈਰੋਕਾਰ ਹਾਂ। ਜੇ ਮੈਂ ਜ਼ਾਲਿਮ ਨੂੰ ਵੀ ਆਪਣਾ ਸਮਝੀ ਜਾਵਾਂ, ਮਜ਼ਲੂਮ ਨੂੰ ਵੀ ਆਪਣਾ ਸਮਝੀ ਜਾਵਾਂ, ਉਹ ਇਨਸਾਨੀਅਤ ਨਹੀਂ ਹੈ। ਮੇਰੇ ਨਜ਼ਦੀਕ ਸਭ ਤੋਂ ਵੱਡਾ ਧਰਮ ਇਨਸਾਨੀਅਤ ਦਾ ਧਰਮ ਹੈ। ਇੱਕ ਵਾਕਿਆ ਹੋਇਆ ਸਾਡੇ ਪੰਜਾਬ ਦੀ ਧਰਤੀ ਤੇ, ਸਾਡੇ ਮਲੇਰਕੋਟਲੇ ਦੀ ਨੇੜਲੀ ਧਰਤੀ ਤੇ, ਜਿਹਨੂੰ ਆਪਾਂ ਸਰਹੰਦ ਕਹਿੰਦੇ ਆ, ਬਾਅਦ ਵਿੱਚ fatehgarh sahib ਹੋਇਆ, ਕਿਉਂਕਿ ਉੱਥੇ ਦੋ ਮਜ਼ਲੂਮ ਮਾਸੂਮ ਬੱਚਿਆਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਂਦਾ ਗਿਆ, ਨਾਲ ਬਜ਼ੁਰਗ ਦਾਦੀ ਮਾਂ ਮਾਤਾ ਗੁਜਰ ਕੌਰ ਜੀ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਂਦਾ ਗਿਆ। ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ ਗਏ। ਉਸ ਤਸੀਹਿਆਂ ਤੋਂ ਬਾਅਦ ਜਦੋਂ ਜ਼ਾਲਿਮ ਸੂਬੇਦਾਰ ਨੇ ਉਹਨਾਂ ਨੂੰ ਪ੍ਰਪੋਜ਼ਲਾਂ ਰੱਖੀਆਂ ਤੇ ਉਹਨਾਂ ਸਾਰੀਆਂ ਪ੍ਰਪੋਜ਼ਲਾਂ ਠੁਕ ਠੁਕਰਾ ਕੇ ਇਹ ਗੱਲ ਕਹੀ ਕਿ ਖੁਦਾ ਪ੍ਰਸਤ ਕਭੀ ਦਿਲ ਮੇਂ ਡਰ ਨਹੀਂ ਰੱਖਤੇ, ਝੁਕੇ ਜੋ ਜ਼ੁਲਮ ਕੇ ਆਗੇ ਉਹ ਸਰ ਨਹੀਂ ਰੱਖਤੇ। ਅਸੀਂ ਹੱਕ ਪਰ ਥੇ, ਹੱਕ ਪਰ ਹਾਂ, ਹੱਕ ਪਰ ਰਹਾਂਗੇ, ਕਿਉਂਕਿ ਦਸ਼ਮੇਸ਼ ਪਿਤਾ ਸਾਹਿਬ ਕਮਾਲ ਦੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੇ ਇਨਸਾਨੀਅਤ ਨੂੰ ਬਚਾਉਣ ਦੇ ਲਈ ਕੁਰਬਾਨੀ ਦਿੱਤੀ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿੰਨੀਆਂ ਵੀ ਕੁਰਬਾਨੀਆਂ ਪੇਸ਼ ਕੀਤੀਆਂ, ਇਨਸਾਨੀਅਤ ਨੂੰ ਬਚਾਉਣ ਲਈ ਕੀਤੀਆਂ। ਇਹੀ ਵਜ੍ਹਾ ਹੈ ਕਿ ਮੇਰੇ ਸ਼ਹਿਰ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਸਭ ਤੋਂ ਵੱਡਾ ਧਰਮ ਇਨਸਾਨੀਅਤ ਦਾ ਧਰਮ ਨਿਭਾਉਂਦਿਆਂ ਹੋਇਆਂ ਕਿਹਾ ਕਿ ਸੂਬੇਦਾਰਾ, ਬੱਚਿਆਂ ਤੇ ਜ਼ੁਲਮ ਨਾ ਕਰ, ਇਸਲਾਮ ਜ਼ੁਲਮ ਕਰਨ ਦੀ ਇਜਾਜ਼ਤ ਨਹੀਂ ਦਿੰਦਾ ਹੈ।